ਤੇ ਨਾਲੇ ਕੁੱਲ 1.5 EURO ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ ਕਿਵੇਂ ਸਾਰੇ? ਉਮੀਦ ਕਰਦਾ ਵੀ ਸਾਰੇ ਜਾਣੇ ਘੈਂਟ ਹੋਵੋਗੇ। ਤੇ ਇੱਧਰ ਦੇਖੋ ਆਪਣਾ ਗੁਰਸ਼ਾਨ ਸਿੰਘ ਸਵੇਰੇ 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 ਮੁੰਡਾ ਧੁੱਪ ਦੇ ਵਿੱਚ ਪਿਆ, ਵਿਟਾਮਿਨ ਡੀ ਲੈ ਰਿਹਾ ਪਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਵਿਟਾਮਿਨ ਡੀ ਲੈ ਰਹੇ ਭਾਈ।
ਡੀ ਦੇ ਡੀ।
ਦੇਖਿਆ ਤਾਂ ਕਿੰਨੀ ਧੁੱਪ ਸੇਕ ਰਹੀ ਅੱਜ ਤੇ।
ਵਾਧੂ ਧੁੱਪ ਸੀ ਯਾਰ, ਹਾਏ ਹਾਏ, ਠੰਡਾ ਹੋਇਆ।
ਹੈਂ, ਹੱਥ ਮੇਰਾ ਠੰਡਾ ਕਿਉਂਕਿ ਮੈਂ ਮੂੰਹ ਧੋ ਕੇ ਆਇਆ ਸੀ ਨਾ ਹੁਣ। ਢਿੱਡੀ ਨਾ ਵਾ ਢਿੱਡੀ ਨੂੰ ਥੋੜਾ ਜਿਹਾ।
ਨਹੀਂ।
ਤੇ ਆਪਾਂ ਮਿੱਤਰਾਂ ਨੂੰ ਕੁਝ ਖਾਣੇ ਪੀਣੇ, ਕੀ ਬਣਾਇਆ ਖਾਣਾ ਵੈਸੇ ਅੱਜ ਤੇ?
ਮੈਂ ਦੁੱਧ ਗਰਮ ਕਰ ਲਿਆ ਜੀ, ਨਾਲ ਖੀਰ।
ਮੇਰੇ ਕੋਲ ਦੁੱਧ ਨਾ, ਮੈਨੂੰ ਤਾਂ ਘੁੱਟ ਚਾਹ ਬਣਾ ਦੇ ਵਧੀਆ ਜਿਹੀ ਕਿਹੜੀ ਯਾਰ।
ਚਾਹ ਪੀਣੀ?
ਹਾਂ, ਪਹਿਲੀ ਵਾਰ ਦੇਖਿਆ ਮੇਰੀ ਆਵਾਜ਼ ਕਿੱਦਾਂ ਨਿਕਲਦੀ ਹੈ ਨਾ।
ਹਾਂਜੀ।
ਜਦ ਤੱਕ ਚਾਹ ਨੀ ਨਾ ਅੰਦਰ ਜਾਂਦੀ, ਜਦ ਤੱਕ ਜਿਹੜੇ ਗਲੇ ਦੇ ਜਿਹੜੇ ਹੈ ਨਾ ਰਿਆਜ਼ ਕਰਨ ਵਾਲੇ ਜਿਹੜੇ ਹੁੰਦੇ ਆ, ਉਹ ਕੀ ਹੁੰਦੇ ਆ, ਮਤਲਬ ਗਲਾ ਖੁੱਲਦਾ ਨੀਗਾ। ਚਾਹ ਪੀ ਕੇ ਗਲਾ ਖੁੱਲਦਾ, ਉਸ ਤੋਂ ਬਾਅਦ ਬਾਕੀ ਗੱਲਾਂ ਬਾਤਾਂ ਹੋਣਗੀਆਂ। ਸੋਏ
ਹਾਂ।
ਤਾਂ ਵੀ ਆ ਹੈਗਾ ਗੁਰਸ਼ਾਨ ਦਾ ਤੇ ਗੁਰਸ਼ਾਨ ਦੇ ਦਾਦੇ ਦਾ ਦੋਹਾਂ ਦਾ ਮੈਟ, ਸਾਂਝਾ ਮੈਟ ਇਹਨਾਂ ਦਾ। ਇਹ ਕਦੇ ਉਹ ਪੈ ਜਾਂਦਾ, ਕਦੇ ਸ਼ਾਨੇ ਪੈ ਜਾਂਦਾ। ਲੈ ਵੀ ਚਾਹ, ਤੇਰਾ ਭਲਾ ਹੋਏ। ਲੈ ਮਿੱਤਰੋ, ਚਾਹ ਦਾ ਰੰਗ ਦੇਖੋ ਤੁਸੀਂ, ਇਹ ਬਲੈਕ ਐਂਡ ਉਹਦਾ ਕਹਿਣਾ ਸ਼ਾਨ ਦਾ ਕਹਿਣਾ ਮਿਸਤਰੀ ਵਾਲੀ ਚਾਹ ਸ਼ਾਨ ਦੇ।
ਹਾਂਜੀ।
ਲਓ ਵੀ ਸ਼ਾਨ ਛੋਟਾ ਕਹਿੰਦਾ ਚਾਹ ਪੀਣੀ ਆ ਤਾਂ ਮਿਸਤਰੀ ਵਾਲੀ ਚਾਹ ਪੀਣੀ ਆ।
ਹੂੰ।
ਤੇ ਇਹਦੇ ਪਰ ਲਿਖਿਆ ਹੋਇਆ il buongiorno si vede la mattina। ਇਹਦਾ ਮਤਲਬ ਹੈਗਾ ਵੀ ਸਵੇਰੇ ਉੱਠ ਕੇ ਗੁੱਡ ਮਾਰਨਿੰਗ ਹਮੇਸ਼ਾ ਤੇ ਜ਼ਰੂਰ ਸਭ ਨੂੰ ਕਹਿਣੀ ਚਾਹੀਦੀ ਆਪਾਂ ਨੂੰ। ਸ਼ਾਨ ਪੁੱਤ, ਬੂਟ ਮਾੜੇ ਸਾਫ਼ ਕਰਨੇ ਆ, ਇਹਦੇ ਫੀਤੇ ਕੱਢ ਸਾਰੇ ਵਿੱਚੋਂ ਬਾਹਰ ਆ, ਫੀਤੇ ਲੱਗ ਧੋ ਦਾਂਗੇ ਆਪਾਂ ਇਹਨੂੰ, ਲੱਗ ਧੋ ਦਾਂਗੇ ਬੂਟਾਂ ਨੂੰ, ਠੀਕ ਹੈ?
ਓਕੇ।
ਬਸ ਸਾਫ਼ ਹੁੰਦਾ ਨਾ।
ਹਾਂਜੀ ਹਾਂਜੀ।
ਆਹ ਕਿੰਨਾ ਫਰਕ ਪੈ ਗਿਆ, ਸਾਰੀ ਮੈਲ ਆ।
ਹੂੰ,
ਜਿਹੜਾ ਤੇਰੇ ਬੂਟਾਂ ਸ਼ਾਨ, ਇਹਦਾ ਜਿਹੜੀ ਲੈਦਰ ਹੈ ਇਹ ਵੀ ਹੋਰ ਉੱਡਦੀ ਉੱਪਰ ਥੱਲੇ।
ਹਾਂਜੀ।
ਹਾਂ, ਪਲੇਨ ਦੀ ਲੈਦਰ ਨਹੀਂ ਹੈਗੀ, ਜੇ ਪਲੇਨ ਲੈਦਰ ਹੋਵੇ ਨਾ
ਹਾਂਜੀ। ਪਲੇਨ ਹੀ ਹੈ। ਹਾਂਜੀ।
ਉਹ ਹੋਰ ਹੁੰਦੀ ਹੈ।
ਤਾਂ ਹੀ ਆ ਗੰਦੇ ਘੱਟ ਹੋਏ।
ਹਾਂ, ਆ ਇਹ ਵੀ ਸਾਫ਼ ਹੋ ਜਾਣ।
ਹਾਂ।
ਲਈ ਬੂਟਾਂ ਦੇ ਨਾਲ ਨਾਲ ਨਾ ਗੁਰਸ਼ਾਨ ਨੇ ਆ ਦੇਖੋ ਇੱਧਰ ਇਹ ਕਾਗਜ਼ ਵੀ ਸੁੱਕਣਾ ਪਾਇਆ ਧੋ ਕੇ ਕਾਪੀ ਦਾ। ਇਹ ਕਿੱਥੇ ਪਾਇਆ ਪੁੱਤ?
ਇਹ ਸਾਨੂੰ ਨਾ ਮੈਡਮ ਨੇ ਕਿਹਾ ਤਾ ਵੀ ਐਕਸਪੈਰੀਮੈਂਟ ਤੁਸੀਂ ਕਰਕੇ ਦੇਖਿਓ ਵੀ ਜਿਹੜੀ ਉੱਪਰ ਲਾਈਨਾਂ ਹੁੰਦੀ ਹੈ, ਇਹ ਉੱਪਰ ਹੁੰਦੀ ਹੈ ਕਿ ਵਿੱਚ ਹੁੰਦੀ ਹੈ, ਵੀ ਜਦ ਤੁਸੀਂ ਧੋਨੇ ਆ ਇਹ ਉਤਰਨਗੀ ਕਿ ਨਹੀਂ।
ਹਾਂ, ਇਹ ਜਾ ਲੈਣਾ ਹੈ।
ਹਾਂਜੀ।
ਦੇਖੋ ਸਕੂਲ 'ਚ ਕਿੱਦਾਂ ਕਿੱਦਾਂ ਐਕਸਪੈਰੀਮੈਂਟ ਕਰਾਉਂਦੇ ਆ ਬੱਚਿਆਂ ਨੂੰ, ਇਹ ਸੁੱਕੇ ਦਾ ਪਤਾ ਲੱਗੂਗਾ ਨਾ।
ਸੁੱਕੇ ਤੇ ਨਾ, ਸੁੱਕੇ ਤੇ ਵੀ ਕੁਝ ਬਾਅਦ ਚੋਂ ਐ ਰਗੜ ਕੇ ਦੇਖਾਂਗੇ ਤਾਂ ਜੇ ਉਤਰ ਗਿਆ ਫਿਰ ਤਾਂ ਬਾਹਰ ਹੀ।
ਹਾਂ, ਤੇ ਮਿੱਤਰੋ ਆਪਾਂ ਹੁਣ ਚੱਲਦੇ ਧੋਣ ਵਾਸਤੇ ਆਪਣੀ ਗੱਡੀ BMW। ਆਹ ਦੇਖੋ ਤੁਸੀਂ ਗੱਡੀ ਦਾ ਹਾਲ ਦੇਖੋ ਇੱਧਰ, ਆਹ ਦੇਖੋ ਕਿੰਨੀ ਜ਼ਿਆਦਾ ਗੱਡੀ, ਪਰ ਜਿਹੜਾ ਮਿੱਟੀ ਵਾਲਾ ਮੀਂਹ ਪੈ ਗਿਆ ਨਾ ਉਹ ਗੱਡੀ ਸਾਰੀ ਖਰਾਬ ਕਰ ਦਿੰਦਾ। ਕਾਲੀ ਗੱਡੀ ਬਹੁਤ ਟਾਈਮ ਕੱਢਦੀ, ਇਹ ਤਾਂ ਹਫ਼ਤੇ ਬਾਅਦ ਇੱਕ ਵਾਰ ਧਵਾਉਣੀ ਓ ਪੈਂਦੀ ਹੈ। Grazie fratello mio। ਬਈ ਮਿੱਤਰੋ ਆਪਾਂ ਆਟੋ ਲਵਾਜੋ ਦਿੱਤਾ ਕੱਪੜਾ, ਇਹ ਕੱਪੜਾ 20 ਰੁਪਏ ਦਾ ਕੱਪੜਾ ਮਿਲਿਆ। ਦੇਖੋ ਲੈਦਰ ਹੈ ਪਿਓਰ,
ਇਹ ਲੈਦਰ ਵੀ ਨਹੀਂ, ਲੈਦਰ ਤੇ ਕੱਪੜੇ ਦਾ ਮਿਕਸਚਰ ਹੀ ਸਪੈਸ਼ਲ ਗੱਡੀ ਵਾਸਤੇ, ਚੀਕਾਂ ਨਹੀਂ ਪਾਉਂਦਾ।
ਇਹ ਪਰਫੈਕਟ ਹੈ ਪੂਰੀ ਐਨ ਗੱਡੀ ਸੁਕਾਉਣ ਵਾਸਤੇ। ਹਾਂ, ਕਿਉਂਕਿ ਅੱਜ ਆਪਾਂ ਨੇ ਗੱਡੀ ਆਪਣੀ ਆਟੋ ਲਵਾਜੋ ਤੇ ਗੱਡੀ ਧੋਣੀ ਨਹੀਂ ਹੈਗੀ। ਇੱਥੇ ਸੈਲਫ ਲਵਾਜੋ ਵੀ ਹੈਗੀ ਆ, ਜਿੱਥੇ ਆਪਾਂ ਗੱਡੀ ਆਪਣੀ ਲੈ ਕੇ ਜਾਂਦੇ ਆ ਤੇ ਉੱਥੇ ਨਾ ਵਿੱਚ ਸਿੱਕੇ ਪੈ ਜਾਂਦੇ ਆ, ਜਿੱਤੋਂ ਕਹਿ ਦਿੰਦੇ ਆ ਉਹਨੂੰ, ਤੇ ਉਹਦੇ ਨਾਲ ਪਾ ਕੇ ਆਪਾਂ ਗੱਡੀ ਆਪਣੀ ਆਪ ਧੋ ਸਕਦੇ ਆ। ਸਸਤੀ ਤਾਂ ਪੈਂਦੀ ਆ। ਇੱਥੇ ਗੱਡੀ ਧਵਾਉਣ ਦੇ ਲੱਗਦੇ ਆ 15 EURO ਤੇ ਉੱਥੇ ਸ਼ਾਇਦ ਮੇਰੇ ਖਿਆਲ 5 ਰੁਪਏ ਗੱਡੀ ਧੋ ਜਾਂਦੀ ਆ। ਮੈਂ ਸੋਚਿਆ ਚਲੋ ਅੱਜ ਆਪਾਂ ਤੁਹਾਡੇ ਕੋਲ ਉਹ ਵੀ ਸ਼ੇਅਰ ਕਰਦੇ ਆ ਆਪਾਂ।
ਟੈਗ ਲੱਗਿਆ ਮੈਂ ਕਿਹਾ 1985, original made in Italy.
ਤੇ ਪਹੁੰਚ ਗਏ ਮਿੱਤਰੋ ਆਪਾਂ ਆਟੋ ਲਵਾਜੋ। ਦੇਖੋ ਤਿੰਨ ਲਵਾਜੋ ਬਣੀ ਹੋਈ, 1, 2 ਤੇ 3। ਦੋ ਚ ਗੱਡੀਆਂ ਲੱਗੀਆਂ ਹੋਈਆਂ ਤੇ ਆਪਾਂ ਲਾਵਾਂਗੇ ਤੀਜੀ ਦੇ ਵਿੱਚ। ਆ ਦੇਖੋ ਸਾਰੇ ਬੰਦੇ ਆਪਣੇ ਆਪ ਗੱਡੀਆਂ ਧੋ ਰਹੇ ਆ ਆਪਣੀਆਂ। ਇੱਥੇ ਲਾਵਾਂਗੇ ਆਪਣੀ ਕਾਰ ਤੇ ਆਪਾਂ ਤੁਹਾਨੂੰ ਹੁਣ ਦੱਸਦੇ ਆ ਵੀ ਇੱਥੇ ਗੱਡੀ ਕਿੱਦਾਂ ਧੋਂਦੇ ਆ, ਕਿੱਥੇ ਕਿੰਨੇ ਪੈਸੇ ਪੈਂਦੇ ਆ ਤੇ ਪੈਸੇ ਪਾਉਣ ਤੋਂ ਬਾਅਦ ਕੀ ਨਿਕਲਦਾ, ਜਿੱਥੋਂ ਨਹੀਂ ਨਿਕਲਦੀ ਆ, ਕਿੱਦਾਂ ਨਿਕਲਦਾ। ਦੇਖੋ ਮਿੱਤਰੋ ਮਸ਼ੀਨ ਲੱਗੀ ਹੋਈ ਇੱਥੇ ਤੇ ਇਹਦੇ ਵਿੱਚ 50 ਪੈਸੇ ਦਾ ਇੱਕ ਜਤੋਨੀ ਪੈਂਦਾ।
ਸਾਨੂੰ ਦੋ ਹੀ ਚਾਹੀਦੇ। ਹਾਂਜੀ ਹਾਂਜੀ,
ਆਹ ਦੇਖੋ ਲਿਖਿਆ ਵਾ acquistato gettoni e un gettone costa 50 centesimi. ਭਾਵੇਂ 50 centesimi।
ਇਹਦੇ ਵਿੱਚ
ਹਾਂ, ਤਾਂ ਉੱਪਰ ਹੋ ਗਈ, ਉੱਪਰ ਹੋ ਗਿਆ। ਮੈਂ ਕਹਿੰਦਾ ਇੱਥੇ ਨਹੀਂ ਪਤਾ, ਇੱਥੇ ਇੱਥੇ ਪਊਗਾ।
ਇੱਥੇ ਹੈ ਨਾ।
ਆਹ ਦੇਖ, ਆਪਾਂ ਨੇ 50 ਪੈਸੇ ਪਾਏ ਸੀਗੇ ਤੇ ਆਪਾਂ ਨੂੰ ਆਹ ਵਾਲੀ ਜੇਤੋਨੀ ਮਿਲ ਗਈ।
ਆ ਦੇਖ ਰੁਪਈਆ
ਇਹ ਪੈ ਕੇ ਧੋ ਹੋਣਾ।
ਐਰੋ ਪਾਈਏ।
ਇਹਦੇ ਉੱਪਰ ਦੋ ਵਾਰ ਹੋਰ ਚੈੱਕ, ਦੋ ਆ ਗਏ ਆਪਣੇ ਕੋਲ, ਤਿੰਨ ਹੋ ਗਏ।
ਅਭੀ ਪੈਸਾ ਖਤਮ।
ਆਪਾਂ ਜਾ ਕੇ ਦੇਖਦੇ ਹਾਂ ਹੁਣ ਵੀ ਇੰਨੇ ਕਿ ਨਾਲ ਸਰ ਜੂਗਾ, ਜੇ ਨਾ ਸਰਿਆ ਤਾਂ ਆਪਾਂ ਹੋਰ ਪਾਉਣੇ ਪੈਣੇ ਆ। ਪਰ ਜੇ ਵਧੀਆ ਗੱਡੀ ਧੋਣੀ ਤਾਂ 5 EURO ਤੇ ਪੈ ਜਾਂਦੇ ਆ, ਪਰ ਆਪਾਂ ਦੇਖਦੇ ਹਾਂ, ਆਪਾਂ ਇਸ ਟਾਈਮ 1.5 EURO ਗੱਡੀ ਧੋਣ ਲੱਗੇ ਹਾਂ। ਇਹ ਲਿਖਿਆ ਹੋਇਆ ਲਾਵਾ ਚਿਰਕੀ, ਮਤਲਬ ਚਿਰਕੀ ਲਿਖਿਆ ਆਪਣੇ ਅਲਾਈ ਧੋਣ ਵਾਸਤੇ, ਕੱਲਾ ਲੰਚ ਅਲਾਈ ਧੋਣ ਵਾਸਤੇ ਸਪੈਸ਼ਲ। ਆ ਗਿਆ ਪਰਲੇ ਵਾਜੋ
ਡਿਟਰਜੈਂਟ ਵਾਸਤੇ ਔਰ ਸ਼ੈਂਪੂ ਦੇ ਸਪੈਚੂਲਾ ਸਕਿਊਮਾ ਅਤੀਵਾ, ਜਿਵੇਂ ਉਹ ਮਾਰੇ ਸੀਗੇ ਨਾ, ਉਹ ਬੁਰਸ਼ ਮਿਲਦਾ ਝੱਗ ਉੱਪਰ ਮਾਰਨ ਵਾਸਤੇ।
ਡਿਟਰਜੈਂਟ ਵਾਸਤੇ, ਸਪਾਸੋਲਾ ਝੱਗ
ਉਸ ਤੋਂ ਬਾਅਦ ਹੈਗਾ ਰਿਸ਼ਾਕੂਆ, ਪਾਣੀ ਮਾਰਨ ਵਾਸਤੇ।
ਹਾਂ, ਪਾਣੀ ਮਾਰਨ ਵਾਸਤੇ, ਚੇਰਾ ਵੀ ਗੱਡੀ ਉੱਪਰ ਸ਼ਾਈਨਿੰਗ ਰਹੇ ਉੱਪਰ।
ਉਸ ਤੋਂ ਬਾਅਦ ਚੇਰਾ, ਚੇਰਾ ਹੁੰਦਾ ਹੈ ਚਮਕ ਵਾਸਤੇ, ਬ੍ਰਿਲਾਂਟੇ। ਸਭ ਤੋਂ ਪਹਿਲਾਂ ਮੈਂ ਤਾਂ ਇਹ ਕਹਿੰਦਾ ਵੀ ਆਹ ਮਾਰਦੇ ਆ ਆਪਾਂ ਸਪੈਚੂਲਾ।
ਨਾ ਪਹਿਲਾਂ ਪਾਣੀ ਮਾਰ ਲਈ ਕੱਲਾ ਆਪਾਂ, ਆਕਵਾ ਮਾਰ ਲਈ ਪਹਿਲਾਂ।
ਪਹਿਲਾਂ ਕੱਲਾ ਪਾਣੀ।
ਇੱਥੇ ਪਾਵਾਂਗੇ ਆਪਾਂ ਇੱਕ ਜਦੋਂ ਨੇ
ਹਾਂਜੀ, ਰਿਸ਼ਾਕੂਆ।
ਸ਼ਕੋ ਦੱਬ ਦੇ ਤੇਰੀ ਸ਼ਕੋ ਆਏ। ਆਹ ਦੇਖੋ ਮਿੱਤਰੋ, ਲੋ ਵੀ ਮੁੱਕ ਗਿਆ ਆਪਣਾ ਪਸਤੌਲਾ। ਹੁਣ ਪਾਵਾਂਗੇ ਅਗਲੀ ਜਤੋਨੀ ਤੇ ਦੱਬਾਂਗੇ ਆਪਾਂ ਆਹੀ ਸਪਾਸੋਲਾ ਨੂੰ, ਆਹ ਸਪਾਸੋਲਾ
ਨਾ ਨਾ ਨਾ, ਆਹ ਸਪੈਚੂਲਾ ਆਹੀ ਹੈ ਨਾ।
ਆਏ
ਇਹ ਝੱਗ ਆਊਗੀ, ਝੱਗ ਆਉਣੀ ਸ਼ੁਰੂ ਸ਼ੁਰੂ ਹੋ ਗਈ।
ਇਹ ਸਪਾਤੋਲਾ, ਇਹਦੇ ਵਿੱਚੋਂ ਝੱਗ ਨਿਕਲੀ ਜਾਂਦੀ ਹੈ। ਤੇ ਆ ਲੱਗਿਆ ਬੁਰਸ਼ ਉੱਪਰ, ਹੱਥ ਹੱਥ 'ਚ ਨਾ ਜਾਂਦਾ ਹੋਵੇ ਨਾ। ਆ ਲੈ ਲਾਸਟ ਮਿੱਤਰੋ ਸਿੱਕਾ ਰਹਿ ਗਿਆ ਆਪਣੇ ਕੋਲ। ਹੁਣ ਆਪਾਂ ਗੱਡੀ ਧੋਵਾਂਗੇ ਪਾਣੀ ਦੇ ਨਾਲ। ਇਹ ਪਾਣੀ ਕੋਸਾ ਕੋਸਾ ਹੁੰਦਾ ਹੈ।
ਉਹ
ਬਈ ਫਾਈਨਲੀ ਆਪਣੀ ਤਿੰਨ ਚਤੋਨੀਆਂ ਦੇ ਵਿੱਚ ਆਪਾਂ ਨੇ ਆਪਣੀ ਗੱਡੀ ਧੋਤੀ ਆ ਤੇ ਹੁਣ ਆਪਾਂ ਆਪਣੀ ਗੱਡੀ ਲੈ ਕੇ ਜਾਵਾਂਗੇ ਅੱਗੇ ਸਾਹਮਣੇ ਉੱਥੇ, ਤੇ ਉੱਥੇ ਕਰਾਂਗੇ ਗੱਡੀ ਨੂੰ ਆਪਾਂ ਸਾਫ਼ ਕੱਪੜੇ ਦੇ ਨਾਲ, ਨਵੇਂ ਦੇ ਨਾਲ। ਜਿਹੜਾ ਉੱਪਰ ਮਾੜਾ ਮੋਟਾ ਗਿੱਲਾ ਛਿੱਲਾ ਹੋਇਆ ਵਾ ਦੇਖੋ ਸਾਰੇ ਹੀ ਆ ਨਾ, ਇਹ ਸਾਰੇ ਆਪਾਂ ਸੁਕਾ ਦੇਣਾ ਵਧੀਆ ਐਨ। ਤੇ ਆਹ ਵਾਲੀ ਮਿੱਤਰੋ ਮਸ਼ੀਨ ਹੈ ਜਿੱਥੇ ਨਾ ਆਹ ਦੇਖੋ ਇੱਧਰ ਲੱਗਿਆ ਪੈ ਗਿਆ ਪੰਪ, ਦੱਬ ਕੇ ਉੱਪਰ ਪਾਣੀ ਆਉਂਦਾ। ਇਹ 'ਚ ਆਪਾਂ ਕੱਪੜੇ ਨੂੰ ਇੱਧਰ ਰੱਖ ਕੇ ਧੋਵਾਂਗੇ ਪਹਿਲਾਂ ਕੱਪੜਾ। ਆਹ ਦੇਖੋ ਇੱਦਾਂ ਕੱਪੜਾ ਧੋ ਕੇ ਚੰਗੀ ਤਰ੍ਹਾਂ। ਇਹ ਵੀ ਲੈਦਰ ਹੈ ਨਾ, ਕੱਪੜਾ ਆਪਾਂ ਕਹਿ ਦਿੰਦੇ ਹਾਂ ਪਰ ਹੈ ਚਮੜਾ ਇਹ, ਤਾਂ ਥੋੜ੍ਹਾ ਧੋਣ ਥੋੜ੍ਹੀ ਡਿਫੀਕਲਟੀ ਹੋ ਰਹੀ ਹੈ ਇਹਨੂੰ। ਐਨ ਚੰਗੀ ਤਰ੍ਹਾਂ ਆਪਾਂ ਨੇ ਕੱਪੜੇ ਨੂੰ ਧੋਣਾ ਕਿਉਂਕਿ ਨਵਾਂ ਕੱਪੜਾ ਆਇਆ। ਜੇ ਸ਼ੈਂਪੂ ਹੁੰਦਾ ਤਾਂ ਹੋਰ ਵੀ ਗੱਲਬਾਤ ਓਕੇ ਹੋ ਜਾਣੀ ਸੀ ਆਪਣੀ। ਆਹ ਦੇਖੋ ਕੱਪੜਾ ਆਪਾਂ ਧੋ ਲਿਆ, ਆਪਾਂ ਹੱਥ ਕੰਨੇ ਨਿਚੋੜਦਾ, ਆਪਾਂ ਤੇ ਇੰਨੇ ਕੁ ਨੁਚੜਦਾ। ਪਰ ਜਿਹੜੀ ਆਹ ਵਾਲੀ ਮਸ਼ੀਨ ਹੈ ਇਹ ਗੱਲਬਾਤ ਸਿਰੇ ਕਰਾਉਂਦੀ ਹੈ। ਦੇਖੋ ਇੱਧਰ ਇਹਨੂੰ ਪਾ ਕੇ ਇੱਥੋਂ ਇੱਦਾਂ ਪਾਉਣਾ ਆਪਾਂ ਨੇ ਮਾੜਾ ਜਿਹਾ, ਇੱਦਾਂ ਘੁਮਾਉਣਾ। ਦੇਖੋ ਨਹੀਂ, ਆਹ ਦੇਖੋ ਕਿੰਨਾ ਪਾਣੀ ਨਿਕਲਦਾ ਹਲੇ ਵੀ। ਇਹ ਠੀਕ ਹੋ ਗਿਆ। ਲੈ ਵੀ ਅੱਜ 1.5 ਰੁਪਏ ਗੱਡੀ ਤੋਂ ਚੱਲੇ ਹਾਂ ਅਸੀਂ, ਨਹੀਂ 15 ਰੁਪਏ ਲੱਗਦੇ ਆ। ਤੇ ਕਮਾਲ ਹੀ ਕਰਤੀ ਅੱਜ। ਤੇ ਸ਼ਾਨ ਨੂੰ ਨਵੇਂ ਕੱਪੜੇ ਦੀ ਇੰਨੀ ਜ਼ਿਆਦਾ ਐਕਸਾਈਟਮੈਂਟ ਹੈ ਨਾ, ਇਹ ਕਹਿੰਦਾ ਪਾਪਾ ਮੈਂ ਸਾਫ਼ ਕਰਨੀ ਗੱਡੀ, ਕੱਪੜਾ ਨਵਾਂ ਹੈ ਨਾ। ਆਹ ਦੇਖੋ ਇੱਧਰ।
ਹਜੇ ਵੀ ਕੱਪੜਾ ਪਾਣੀ ਜਾ ਨਹੀਂ ਰਿਹਾ ਕੱਪੜੇ ਤੋਂ, ਪਾਣੀ ਗਿਆ ਨਹੀਂ ਗਾ।
ਹੈ ਪਾਣੀ ਨੂੰ ਨਿਚੋੜ ਲਾ ਉੱਪਰੋਂ ਨਾ ਜਿਹੜਾ ਆਪਾਂ।
ਖੜ ਜਾ, ਨੋ ਨੋ, ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਲ ਇਹਨੂੰ ਉੱਥੇ ਗੱਭੇ ਰੱਖ ਇੱਥੇ।
ਹਾਂ, ਸਹੀ ਸਹੀ। ਹੁਣ ਪਾਣੀ ਜਾਣ ਹੀ ਨਹੀਂ ਦੇਣਾ ਉਹਦਾ।
ਓਕੇ ਲੈ ਵੀ ਗੁਰਸ਼ਾਨ ਸਿੰਘ ਨੂੰ ਫੁੱਲ ਚਾਅ ਆ ਕਹਿੰਦੇ ਗੱਡੀ ਸਾਫ਼ ਕਰਨ ਦਾ।
ਹੁਣ ਸਹੀ ਹੈ। ਹੁਣ ਦੇਖੋ,
ਕਹਿੰਦਾ ਅੱਜ ਗੱਡੀ ਦਾ ਰੰਗ ਤਾਰ ਦੇਣਾ ਪਾਪਾ ਜੀ ਆਪਾਂ ਨੇ, ਮਾਰ ਮਾਰ ਕੱਪੜਾ ਕਹਿੰਦਾ ਲਿਆ ਦੇਣੀਆਂ ਨੇ ਹਨੇਰੀਆਂ ਅੱਜ ਆਪਾਂ ਨੇ।
ਇਹਨੂੰ ਏਦਾਂ ਸਾਫ਼ ਕਰੀਏ ਏਦਾਂ, ਇਹ ਸਭ ਤੋਂ ਮੇਨ ਚੀਜ਼ ਹੈ।
ਲੈ ਆ ਵੀ ਕਰੀਏ ਸਾਫ਼ ਸੀਸਾ। ਤੇ ਫਾਈਨਲੀ ਮਿੱਤਰੋ ਗੱਡੀ ਆਪਾਂ ਸਾਰੀ ਧੋਤੀ ਆ। ਦੇਖੋ ਤੁਸੀਂ ਗੱਡੀ ਕਿਵੇਂ ਚਮਕ ਗਈ ਆਪਣੀ, ਦੱਸਿਓ ਕਮੈਂਟਾਂ ਦੇ ਵਿੱਚ। ਮਾਰਦੀ ਲਸ਼ਕਰ ਨਹੀਂ ਮਾਰਦੀ, ਫੁੱਲ ਐਨ ਰੀਝ ਲਾ ਗੱਡੀ ਧੋਤੀ ਆਪਾਂ ਨੇ। ਆਹ ਦੇਖੋ ਇੱਧਰ ਤੁਸੀਂ, ਐਨ ਉੱਦਾਂ ਹੀ ਧੋਤੀ। ਤੇ ਆਪਾਂ ਮਿੱਤਰੋ ਹੁਣ ਤਿਆਰ ਸ਼ਿਆਰ ਹੋ ਗਏ ਆ। ਤੇ ਬਾਕੀ ਇਧਰ ਮਿਲੋ, ਸਿਮਰਨਜੀਤ ਕੌਰ ਵੀ ਤਿਆਰ ਆ ਅੱਜ ਤੇ ਗੁਰਸ਼ਾਨ ਵੀ ਸੋਹਣਾ ਪੱਗ ਬੰਨ੍ਹ ਰਿਹਾ ਹੈ। ਤੇ ਆਪਾਂ ਚੱਲੇ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਕਿਉਂਕਿ ਸਾਡੇ ਵਿਸਾਖੀ ਦਾ ਪ੍ਰੋਗਰਾਮ ਅੱਜ ਐਤਵਾਰ ਨੂੰ ਗੁਰਦੁਆਰਾ ਸਾਹਿਬ ਮਨਾਇਆ ਜਾਣਾ ਹੈ। ਅੱਜ ਤਾਂ ਗੁਰਸ਼ਾਨ ਦੀ ਵੇਟ ਕਰਦੇ ਹਾਂ, ਗੁਰਸ਼ਾਨ ਪੱਗ ਬੰਨ੍ਹੇ ਜਦੋਂ ਰੈਡੀ ਹੁੰਦਾ ਹੈ ਆਪਾਂ ਉਦੋਂ ਹੀ ਬਸ ਤਿਆਰ ਹੈ। ਤੁਸੀਂ ਓਕੇ ਹੋ?
ਹਾਂਜੀ ਹਾਂਜੀ, ਮੈਂ ਤਿਆਰ ਹਾਂ ਜੀ।
ਆ ਕੀ ਲੈਂਦਾ ਖਾਣ ਨੂੰ?
ਚੈੱਕ ਕਰਾ।
ਚੈੱਕ ਕਰ।
ਜਿਹੜੇ ਅੰਦਰ ਕਰੀਮ ਜਿਹਾ ਬਿਸਕੁਟ ਦਾ ਘੈਂਟ ਲੱਗਦਾ ਨਾ।
ਚੱਲੀਏ ਫਿਰ। ਹੁਣ ਗਰਮੀ ਹੋ ਗਈ ਜਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਰਮੀ ਹੈ, 26 ਡਿਗਰੀ ਟੈਂਪਰੇਚਰ ਹੋ ਗਿਆ ਜੀ ਅੱਜ। ਹੌਲੀ ਹੌਲੀ 30 ਤੱਕ ਚਲੇ ਜਾਣਾ ਜੀ ਕੱਲ ਤੱਕ ਇਹਨੇ, ਸ਼ਾਮ ਤੱਕ ਜੀ।
ਬੱਲੇ ਬੱਲੇ ਬੱਲੇ, ਸਹੀ ਗੱਲ ਹੈ, ਗਰਮੀ ਬਹੁਤ ਜ਼ਿਆਦਾ ਵੱਧ ਗਈ ਯਾਰ।
ਹਾਂਜੀ।
ਆ ਵੀ ਗਰਮੀ ਆਉਣ ਦੀ ਉਹ ਦੇਰ ਹੈ। ਦੇਖੋ ਤੁਸੀਂ ਨਾ ਰੋਡ ਦੇ ਉੱਪਰ ਟ੍ਰੈਫਿਕ ਤੁਰਦੀ ਹੈ ਨਹੀਂ, ਕਿਉਂਕਿ ਆਹ ਜਿਹੜਾ ਰੋਡ ਹੈ ਨਾ ਇਹ ਇੱਥੇ ਅੱਗੇ ਜਾ ਕੇ ਸਿੱਧਾ ਹੀ ਸਮੁੰਦਰ ਨੂੰ ਜਾ ਕੇ ਨਿਕਲ ਜਾਂਦਾ ਹੈ। ਤੇ ਸਮੁੰਦਰ ਤੇ ਤੁਹਾਨੂੰ ਪਤਾ ਗਰਮੀ 'ਚ ਲੋਕ ਬਹੁਤ ਜ਼ਿਆਦਾ ਜਾ ਕੇ ਖੁਸ਼ ਰਹਿੰਦੇ ਆ, ਤੇ ਇਸ ਵਾਰ ਤਾਂ ਪਹਿਲਾਂ ਹੀ ਜਾਣ ਲੱਗੇ। ਆਹ ਟਾਈਮ ਦੇਖੋ ਤੁਸੀਂ, 12:15 ਹੋਏ ਹਾਲੇ, ਤੇ ਆਹ ਰੋਡ ਬਲੌਕ ਪਿਆ ਹਾਲੇ। ਇੱਥੋਂ ਬਹੁਤਾ ਹੀ ਤਾਂ 40-45 ਕਿਲੋਮੀਟਰ ਸਮੁੰਦਰ ਹੈ, ਪਰ ਇੱਥੋਂ ਹੀ ਜਾਮ ਲੱਗਣੇ ਸ਼ੁਰੂ ਹੋ ਗਏ। ਇਹ ਤੋਂ ਪਤਾ ਲੱਗਦਾ ਲੋਕ ਕਿੰਨਾ ਪਿਆਰ ਕਰਦੇ ਆ ਸਮੁੰਦਰ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ
ਕੀ ਦੇਖੀ ਜਾਂਦੇ ਹੋ?
ਬੁਲਟ ਵੇਖਣ ਬੁਲਟ ਵੇਖਣ ਬੜੇ ਚਿਰ ਬਾਅਦ ਵੇਖਿਆ।
ਹੈਂ, ਬੁਲਟ ਹੈ? ਹਾਂ, ਸਤਿ ਸ਼੍ਰੀ ਅਕਾਲ ਬਾਬਾ ਜੀ, ਖਾਲਸਾ ਫਤਿਹ ਜੀ।
ਹਾਂਜੀ।
ਠੀਕ ਠਾਕ ਹੋ?
ਮੈਂ ਬੜੇ ਚਿਰ ਬਾਅਦ ਵੇਖਿਆ, ਮੈਂ ਦਰਸ਼ਨ ਕਰ ਲਈਏ ਬੁਲਟ ਦੇ।
ਚੜ੍ਹਦੀ ਕਲਾ। ਨਾ ਵਧੀਆ ਬੁਲਟ ਹੈ ਆਪਣੇ ਇੰਡੀਆ ਦੇ ਨਾਲ ਦਾ ਨਾ।
ਹਾਂਜੀ। ਹਾਂ।
ਇਹ ਵੱਡਾ ਹੀ ਆ,
ਨਹੀਂ ਸਾਡੇ
ਹੈ 350 ਹੀ ਆ, ਪਰ ਹੈ ਲੁੱਕ ਵਾਈਜ਼ ਹੋ ਰਿਹਾ ਨਾ।
ਹਾਂ, ਲੋਕਾਂ ਚੇਂਜ।
ਚਲੇ ਬਈ।
ਹਾਂਜੀ ਹਾਂਜੀ ਜੀ।
ਲੈ ਵੀ ਸਾਡੀ ਮਾਤਾ ਪਤਾ ਕੀ ਹੁੰਦਾ, ਇਹ ਸਵੇਰ ਟਾਈਮ ਆਉਂਦੀ ਹੈ ਡੈਡੀ ਕੇ ਚਲੇ ਜਾਂਦੀ ਆ, ਸ਼ਾਮ ਟਾਈਮ ਡੈਡੀ ਬਹਿੰਦੇ ਮੀਟਿੰਗ ਦੇ ਵਿੱਚ, ਫੇਰ ਹੋ ਜਾਂਦਾ ਵੀ ਮੈਨੂੰ ਹੁਣ ਲੈ ਜਾਓ ਘਰ ਨੂੰ, ਕਿਉਂ ਗਰਮੀ ਬਹੁਤ ਹੁੰਦੀ ਹੈ ਨਾ। ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਨਾ, ਅੰਦਰ ਕਿਹੜਾ ਬਹਿ ਹੁੰਦਾ। ਚਲੋ ਵੀ ਚੱਲੀਏ ਫਿਰ। ਤੇ ਮਿੱਤਰੋ ਆਪਾਂ ਰੁਕੇ ਸੀਗੇ ਹੁਣ ਮਾਰਕੀਟ ਐਰੋਸਪੇਨ ਦੇ ਵਿੱਚ। ਇਹ ਮਾਰਕੀਟ ਉਹ ਨਹੀਂ ਹੈਗੀ ਜਿੱਥੇ ਆਪਾਂ ਅਕਸਰ ਜਾਂਦੇ ਆ, ਇਹ ਮਾਰਕੀਟ ਆਪਣੇ ਗੁਰੂ ਘਰ ਦੇ ਬਿਲਕੁਲ ਕੋਲੇ ਆ, ਉੱਥੇ ਲਾਗੇ ਪੈਂਦੀ ਆ। ਥੋੜਾ ਸਮਾਨ ਲੈਣਾ ਸੀਗਾ ਆਪਾਂ ਤੇ ਸੋਚਿਆ ਜਦੋਂ ਜਾਣ ਲੱਗੇ ਆਪਾਂ ਇੱਥੋਂ ਹੀ ਲੈ ਕੇ ਚੱਲਦੇ ਆ। ਤੇ ਸਭ ਰੇਹੜੀ ਸਬੱਬ ਨਾਲ ਖੁੱਲੀ ਮਿਲ ਗਈ। ਟੈਂ ਟੈਂ ਟੈਂ।
ਕਿੰਨੇ ਕੁ ਭਾਰੀ ਹੈ ਜੀ ਇਹ?
ਲੈ ਇਹ ਕਹਿੰਦਾ ਭਾਰੀ ਆ, ਚੱਕ ਚੱਲ ਚੱਲੀਏ ਹੁਣ।
ਇਹ ਨੀ ਰਾਈ ਵੀਰੇ, ਚੱਲ ਯਾਰ।
ਹੈਂ,
ਹੋ ਵੀਰੇ।
ਗੱਡੀ 'ਚ ਬਹਿਣਾ? ਏਸੀ ਲਾ ਦਵਾਂ ਗੱਡੀ 'ਚ?
ਘੈਂਟ ਕੰਮ ਹੋ ਜਾਣਾ।
ਲੈ ਵੀ ਸ਼ਾਹ ਦੇ ਗੱਡੀ ਨਾ ਬੂਟ ਖੋਲ ਕੇ ਬਹਿੰਦਾ ਤਾਂ ਉੱਪਰ ਚੱਕੀ ਪੈਰ। ਆਹ ਦੇਖੋ ਇਹ ਬੂਟ ਖੋਲ ਕੇ ਬਹਿੰਦਾ। ਇਹ ਨਹੀਂ ਅਸੀਂ ਬਹੁਤ ਦੂਰੋਂ ਦੂਰੋਂ ਆਏ ਆ, ਅਸੀਂ ਇੱਥੋਂ 4 ਕਿਲੋਮੀਟਰ ਤੋਂ ਆਏ ਹੋਣੇ ਵਾਲੇ, 15 ਕਿਲੋਮੀਟਰ ਤੋਂ ਅਸੀਂ ਆਏ ਆ ਤੇ ਜੁੱਤੀਆਂ ਖੋਲ ਕੇ ਬੈਠ ਗਏ ਉੱਪਰ। ਚੱਲ ਪੁੱਤ ਚੱਲੀਏ ਫਿਰ।
ਚਲੋ ਫਿਰ।
ਉਹ ਸਿਮਿਆ ਆ ਗਿਆ, ਉੱਠ ਖੜਿਆ ਮੱਲ। ਉਹ ਛੁੱਟੀ ਮਾਰ ਗਿਆ ਐਤਵਾਰ ਦੀ, ਰੈਸਟ ਕਰ ਲਈ ਇੱਕ ਦਿਨ।
ਹਾਂਜੀ, ਸਤਿ ਸ੍ਰੀ ਅਕਾਲ। ਨਹੀਂ, ਛੁੱਟੀ ਨਹੀਂ ਮਾਰਨੀ।
ਹਾਂ, ਨੇਰੀ ਲਿਆ ਦੇਣੀ ਬਸ।
ਬਸ ਹਨੇਰੀ ਚੜਾ ਦੇਣੀ ਆ।
ਇੱਕ ਤੇ ਰੈਸਟ ਮਾਰ ਲੇਗਾ ਮਾੜੀ ਮੋਟੀ, ਦਮ ਮਾਰ ਲੇਗਾ।
ਚੜਾ ਦਾਂਗੇ ਕੰਧਾਂ ਤੇ ਕੁੱਤੀਆਂ, ਗੱਲ ਕਿਹੜੀ ਕਰਤੀ।
ਚੱਕ ਦੇਂਗੇ ਫੱਟੇ। ਕਿਆ ਲੱਭਦਾ? ਪਕੌੜੇ ਲੱਭਦੇ?
ਹਾਂ, ਪਕੌੜੇ ਲੱਭਦਾ।
ਤੂੰ ਫੋਨ ਕਰਨਾ ਮੈਂ ਤੇ ਪਕੌੜੇ ਲਿਆਂਦੇ।
ਨਹੀਂ, ਇਹ ਖੀਰ ਵੀ ਖਾਧੀ ਆ ਨਾ।
ਹਾਂ,
ਆਹ ਨਹੀਂ ਆ ਕੁੜਤਾ ਪਜਾਮਾ ਦੱਸਦਾ।
ਉਹ ਮੈਂ ਖਾ ਕੇ ਨਹੀਂ ਆਇਆ।
ਆਹ ਦੇ ਖੀਰ, ਆਹ ਦੇ ਖੀਰ ਬੋਲਦੀ।
ਇਹ ਢਿੱਡ ਹੈ।
ਆਜੋ ਚੱਲੀਏ ਹੁਣ, ਆਰਡਰ ਤਿਆਰ ਪਏ ਆਪਣੇ। ਤੇ ਮੇਰੇ ਤੋਂ ਟਾਈਮ ਹੁਣ 6:45 ਹੋ ਗਏ ਨੇ ਸ਼ਾਮ ਦੇ, ਤੇ ਆਪਾਂ ਵੀ ਚੱਲੀਏ, ਕਰੀਏ ਆਪਣਾ ਆਰਡਰ। ਤੇ ਵਲੌਗ ਆਪਣਾ ਇੱਥੇ ਆਪਾਂ ਬੰਦ ਕਰਦੇ ਹਾਂ ਆਪਾਂ। ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਕੱਲ੍ਹ ਨੂੰ ਸਵੇਰੇ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ। ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।